ਹਾਂਜੀ ਸਰ, ਤੁਹਾਡੇ ਵੱਲੋਂ ਕਿਹਾ ਗਿਆ ਹੈ ਕਿ ਬਿਕਰਮ ਸਿੰਘ ਮਜੀਠੀਆ ਵੱਲੋਂ ਦੇ ਤੁਹਾਡੇ ਉੱਪਰ ਕੋਈ ਪਰਚਾ ਵਗੈਰਾ ਕੀਤਾ ਹੈ, ਕੀ ਮਸਲਾ ਜੀ?
ਆਹ ਵੇਖੋ ਜੀ, ਆ ਐਫ ਆਈ ਆਰ the copy ਆ, ਚਾਰ ਬਟਾ ਬਾਰਾਂ ਦੋ ਹਜ਼ਾਰ ਬਾਰਾਂ ਸਨ, ਚਾਰ ਜਨਵਰੀ ਨੂੰ ਹੋਇਆ ਸੀਗਾ। ਅਹ ਧਾਰਾ ਲਾਈਆਂ ਗਈਆਂ ਸੀਗੀਆਂ ਸਾਰੀਆਂ ਹੀ ਨਜਾਇਜ਼, ਨਾਨ ਬੇਲੇਬਲ, ਤਿੰਨ ਸੌ ਇਕਤਾਲੀ, ਤਿੰਨ ਸੌ ਸੱਤ, ਤਿੰਨ ਸੌ ਛੱਤੀ, ਪੰਜ ਸੌ ਛੇ, ਚਾਰ ਸੌ ਸਤਾਈ, ਦੋ ਸੌ ਪਚਾਨਵੇਂ ਏ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈਪੀਸੀ, ਜਿਹਦੇ ਚੋਂ ਨਾ ਅੱਜ ਤੱਕ ਮੇਰੇ ਕੋਲ ਵੈਪਨ ਸੀਗਾ। ਹੁਣ ਵੀ ਇਲੈਕਸ਼ਨ 'ਚ ਅਹ, ਸਰਪੰਚੀ ਦੀ ਇਲੈਕਸ਼ਨ ਸੀ, ਉਦੋਂ ਵੀ ਆ ਕੇ ਇਹਨੇ ਬਥੇਰਾ ਝੂਠ ਬੋਲਿਆ ਕਿ ਐਸਐਸਪੀ ਸਾਹਿਬ ਉੱਤੇ ਜੀ ਹਲਕੇ ਮਜੀਠੇ ਦਾ ਜੱਗਾ ਆ, ਜਿਹੜਾ ਜੱਗਾ ਮਜੀਠੀਆ, ਉਹਦਾ ਬੇਟਾ ਪਿਸਤੌਲ ਲੈ ਕੇ ਬੈਠਾ ਵਾ। ਇੱਕ ਚੀਜ਼ ਤੁਸੀਂ ਵੀ ਜਾਣਦੇ ਜੇ ਭਲੀ ਭਾਤੀ, ਜਿਹੜਾ ਵੀ ਥੱਲੇ ਜਾਂਦਾ ਸੀ ਉਹਦੀ ਚੈਕਿੰਗ ਹੋ ਕੇ ਜਾਂਦੀ, ਬਿਨਾਂ ਚੈਕਿੰਗ ਤੋਂ ਇੱਕ ਜਣਾ ਵੀ ਨਹੀਂ ਉੱਤੇ ਗਿਆ। ਇਹਦੇ ਕੋਲ ਝੂਠ ਤੋਂ ਇਲਾਵਾ ਕੋਈ ਹੋਰ ਕੁਛ ਨਹੀਂ ਹੈਗਾ, ਝੂਠ ਦੇ ਪੁਲੰਦੇ ਆ। ਐਸ ਐਫ ਆਈ ਆਰ ਆ, ਮੈਂ ਤੁਹਾਨੂੰ ਕਾਪੀ ਵੀ ਦੇ ਦੂੰਗਾ ਇਹਦੀ ਵੀ।
ਇਹ ਐਫ ਆਈ ਆਰ ਸਰਪੰਚੀ ਇਲੈਕਸ਼ਨ ਦੀ ਸੀ ਜਾਂ ਕੋਈ ਹੋਰ ਆ? ਇਹ
ਨਹੀਂ, ਆ ਜੀ ਦੋ ਹਜ਼ਾਰ ਬਾਰਾਂ ਸਨ ਦੀ ਆ।
ਸਰਪੰਚੀ ਇਲੈਕਸ਼ਨ ਦੀ ਹੈ, ਕੋਈ ਹੋਰ ਆ?
ਨਾ ਨਾ ਜੀ, ਇਹ ਸਰਪੰਚੀ ਦੀ ਨਹੀਂ, ਐਮਐਲਏ ਇਲੈਕਸ਼ਨ ਦੀ।
ਨਹੀਂ, ਇਹਦੇ ਚ ਕੀ ਹੈ, ਆਰੋਪ ਕੀ ਲਾਇਆ ਇਹਦੇ?
ਉਹਨੇ ਆਰੋਪ ਲਾਇਆ ਸੀਗਾ ਕਿ ਅਹ, ਉਹਦੇ ਬੰਦੇ ਜਾ ਰਹੇ ਆ, ਅਸੀਂ ਗੋਲੀਆਂ ਚਲਾਈਆਂ, ਗੋਲੀਆਂ ਮਾਰੀਆਂ, ਜਦ ਕਿ ਜਿੰਨੇ ਵੀ ਉੱਥੇ ਗਵਾਹ ਗਏ ਆ ਸਾਰੇ ਸਾਡੇ ਹ- ਹੱਕ 'ਚ ਭੁਗਤੇ ਆ। ਪੰਤਾਲੀ ਜਾਣਿਆਂ ਤੇ ਨਜਾਇਜ਼ ਪਰਚਾ ਹੋਇਆ। ਮੈਂ ਉਦੋਂ ਪੇਸ਼ ਨਹੀਂ ਹੋਇਆ ਕਿ ਉਦੋਂ ਇਹਨਾਂ ਦਾ ਡੰਗ ਅਹ, ਸੀਗਾ ਕਿ ਬਿਲਕੁਲ ਮੈਨੂੰ ਫਸਾਉਣ ਦੀ ਕੋਸ਼ਿਸ਼ ਸੀਗੀ ਕਿ ਮੇਰੇ ਤੇ ਹੋਰ ਨਜਾਇਜ਼ ਪਰਚੇ ਕਰਾਏ ਜਾਣ। ਮੈਂ ਪੇਸ਼ ਨਹੀਂ ਹੋਇਆ, ਬਾਕੀ ਚੁਤਾਲੀ ਜਾਣੇ ਬਰੀ ਆ। ਮੈਂ ਪੇਸ਼ ਹੋਇਆ ਸੀਗਾ ਕਾਂਗਰਸ ਦੀ ਗਵਰਨਮੈਂਟ ਜਿਹੜੀ ਪਿਛਲੀ ਗਈ ਆ ਉਦੋਂ, ਤੇ ਪਰ ਫਿਰ ਵੀ ਨਜਾਇਜ਼ ਪਰਚੇ ਦੇ ਵਿੱਚ ਮੈਂ ਸੱਤ ਮਹੀਨੇ ਜੇਲ੍ਹ ਕੱਟੀ ਹੈ।
ਤੇ ਤੁਸੀਂ ਉਸ ਸਮੇਂ ਕਿਉਂ ਨਹੀਂ ਪੇਸ਼ ਹੋਏ?
ਪੇਸ਼ ਉਦੋਂ ਜੀ ਹੋਣਾ ਕੀ ਸੀਗਾ, ਉਦੋਂ ਤੇ ਇ- ਇੱਥੋਂ ਤੱਕ ਨਜਾਇਜ਼ ਕੰਮ ਹੋ ਰਹੇ ਸੀਗੇ। ਅਹ ਸਾਡੀ ਪਾਰਟੀ ਨਾਲ ਉਦੋਂ ਸੰਬੰਧਿਤ ਹੁੰਦੇ ਸੀਗੇ ਬਾਬਾ ਰਾਮ ਸਿੰਘ, ਹੁਣ ਅਕਾਲੀ ਦਲ ਚ ਨੇ, ਭਾਵੇਂ ਸਾਡੀ ਪਾਰਟੀ ਨਾਲ ਨਹੀਂ ਨੇ ਜਾਂ ਸਾਡੇ ਨਾਲ ਨਹੀਂ ਨੇ, ਉਹਨਾਂ ਦੇ ਦਾੜੀ ਤੇ ਕੇਸ ਤੱਕ ਅਹ, ਕੱਟੇ ਗਏ ਸੀਗੇ। ਅਹ ਸਾਰੇ ਲੋਕ ਭਲੀ ਭਾਂਤ ਜਾਣਦੇ ਆ, ਤੇ ਬਾਅਦ ਚ ਕੇਸ ਰਜਿਸਟਰ ਨਹੀਂ ਹੋਇਆ, ਕੋਰਟ 'ਚ ਕੇਸ ਚੱਲਦਾ ਸੀਗਾ।
ਕਿਹਨਾਂ ਵੱਲੋਂ ਕੱਟੇ ਗਏ?
ਅਬਦਾ ਅਬਦਾਲ ਪਿੰਡ ਦੇ ਆ ਬਾਬਾ ਰਾਮ ਸਿੰਘ, ਅੱਜ ਵੀ ਜਿ- ਜਿਉਂਦੇ ਨੇ।
ਕਿੰਨ ਕਿਹਨਾਂ ਵੱਲੋਂ ਕੱਟੇ ਗਏ ਸੀਗੇ ਉਹ?
ਅਹ ਪੁਲਿਸ ਵੱਲੋਂ ਜੀ, ਕੱਥੂ ਨੰਗਲ ਥਾਣੇ 'ਚ ਕੇਸ ਸੀਗਾ, ਕੱਥੂ ਨੰਗਲ ਥਾਣੇ ਦੀ ਗੱਲਬਾਤ ਹੈ।
ਹੋਰ ਕੀ ਕਹਿਣਾ ਚਾਹੋਗੇ ਇਸ ਮਸਲੇ ਤੇ?
ਹੋਰ ਆਹ ਹੈ ਜੀ ਕਿ ਆਹ ਜਿਹੜਾ ਕਹਿੰਦੇ ਆ ਕਿ ਇਹ ਨਜਾਇਜ਼ ਹੋ ਰਹੀ ਆ, ਮੈਨੂੰ ਤੁਸੀਂ ਇੱਕ ਚੀਜ਼ ਦੱਸੋ, ਜੇ ਨਜਾਇਜ਼ ਹੀ ਹੋ ਰਹੀ ਹੋਵੇ, ਇੰਨੇ ਆਫੀਸਰਸ ਹੁਣ ਤੱਕ ਬੋਲੀ ਜਾ ਰਹੇ ਆ, ਅਹ ਸਾਰੇ ਸਾਰੇ ਝੂਠ ਬੋਲ ਰਹੇ ਆ, ਇਕੱਲੇ ਇਹੋ ਸੱਚੇ ਆ? ਉਦਾਂ ਇਹਨਾਂ ਨੂੰ ਕਦੀ ਆ ਨਹੀਂ ਯਾਦ ਆਇਆ ਕਿ ਅਸੀਂ ਗੁਰੂ ਘਰ ਜਾਣਾ, ਅਸੀਂ ਕਿੱਥੇ ਜਾਣਾ, ਜਾਂ ਅਸੀਂ ਕਿਸੇ ਦੇ, ਇੱਥੋਂ ਤੱਕ ਇਹਨਾਂ ਨੂੰ ਕਿਸੇ ਦਾ ਮਾੜਾ ਚੰਗਾ ਟਾਈਮ ਨਹੀਂ ਯਾਦ ਆਇਆ ਹੈ। ਉਦਣ ਚਾਰ ਵਜੇ ਸਵੇਰੇ ਸਾਰਾ ਪਰਿਵਾਰ ਤਿਆਰ ਹੋ ਕੇ ਬੈਠਾ ਸੀਗਾ। ਇਹਨਾਂ ਕੋਲ ਇਨਫੋਰਮੇਸ਼ਨ ਹੋਊਗੀ ਜਾਂ ਕਿਤੇ। ਹੁਣ ਕਈ ਸਾਡੀ ਪਾਰਟੀ ਦੇ ਨਹੀਂ ਆ, ਪਰ ਮੈਂ ਜ਼ਰੂਰ ਬੋਲੂੰਗਾ, ਉਹਨਾਂ ਤੇ ਨਜਾਇਜ਼ ਪਰਚੇ ਕੀਤੇ ਗਏ ਆ। ਐਦਾਂ ਹੀ ਸੀਗੇ, ਅਹ, ਅਸੀਂ ਬਿੱਟਾ ਕਹਿ ਦਿੰਨੇ ਆ, ਛੋਟਾ ਨਾਮ, ਅਹ, ਉਹਨਾਂ ਦਾ ਅਹ, ਪੂਰਾ ਨਾਮ ਜਤਿੰਦਰ ਸਿੰਘ ਬਿੱਟਾ ਆ, ਨਾਲ ਉਹਨਾਂ ਦੇ ਜਗਦੀਪ ਸਿੰਘ ਗੋਗਾ, ਉਹ ਕਾਂਗਰਸ ਦੇ ਲੀਡਰ ਆ। ਉਹਨਾਂ ਤੇ ਨਜਾਇਜ਼ ਪਰਚਾ ਬਾਈਕ ਚੋਰੀ ਦਾ ਮੁਹਾਲੀ ਮੋਹਾਲੀ ਕੀਤਾ। ਚੰਗੇ ਭਲੇ ਬੰਦੇ ਆ ਜੀ, ਕਿਸੇ ਕੋਲ ਜਾ ਕੇ ਪੁੱਛ ਲਓ, ਜ਼ਮੀਨ ਜਾਇਦਾਦ ਵਾਲੇ ਬੰਦੇ ਆ, ਚੰਗੇ ਭਲੇ ਬੰਦੇ, ਉਹਨਾਂ ਬਾਈਕ ਚੋਰੀ ਕਰਨੀ ਆ? ਗੱਡੀਆਂ ਉਹਨਾਂ ਦੋਵਾਂ ਕੋਲ ਆ, ਚੰਗੀਆਂ ਭਲੀਆਂ ਵੱਡੀਆਂ ਗੱਡੀਆਂ, ਕਿ ਇੱਕ ਕੋ ਇਨੋਵਾ ਵਾ, ਇੱਕ ਕੋ ਐਕਸਯੂਵੀ ਆ। ਆ ਤੇ ਨਜਾਇਜ਼ ਜਿਹੜੀਆਂ ਗੱਲਾਂ ਕਰ ਰਹੇ ਆ ਕਿ ਨਜਾਇਜ਼ ਪਰਚੇ ਹੋ ਰਹੇ ਆ ਸਾਡੇ ਤੇ, ਅ, ਅਸੀਂ ਜੀ ਘਰ ਨਹੀਂ ਛੱਡ ਸਕਦੇ। ਜਦੋਂ ਪ੍ਰਾਪਰਟੀ ਸੀਲ ਹੁੰਦੀ ਆ, ਉਦੋਂ ਘਰ ਛੱਡਣੇ ਪੈਂਦੇ ਆ। ਉਦਾਂ ਬੀਬਾ ਜੀ ਕਹਿੰਦੇ ਆ ਕਿ ਮੈਂ ਪੜ੍ਹੀ ਲਿਖੀ ਆ। ਬੀਬਾ ਜੀ ਨੂੰ ਪੜ੍ਹੇ ਲਿਖੇ ਹੋਣ ਕਰਕੇ ਇੰਨਾ ਕੁ ਪਤਾ ਹੋਣਾ ਚਾਹੀਦਾ ਵਾ, ਜੇ ਪ੍ਰਾਪਰਟੀ ਸੀਲ ਹੁੰਦੀ ਆ, ਉਹ ਸੀਲ ਹੁੰਦੀ ਆ ਕਿ ਘਰ ਛੱਡਣੇ ਪੈਣੇ ਆ, ਜੇ ਨਜਾਇਜ਼ ਬਣੇ ਆ। ਜਿੱਦਣ ਆਏ ਸੀਗੇ ਉਦਣ ਸਰਕਾਰੀ ਪ੍ਰਾਪਰਟੀਆਂ ਸੀਗੀਆਂ। ਆ ਮਜੀਠੇ ਵਾਲਾ ਇਹਨਾਂ ਨੇ ਰਫਾ ਦਫਾ ਕੀਤਾ ਵਾ ਆਪਣੀ ਇਹਨਾਂ ਦੀ ਆ ਜਿਹੜੀ ਆ ਕਲੋਨੀ 'ਚ ਬੀਬਾ ਜੀ ਦੇ ਨਾਮ ਤੇ ਸੀਗੀ ਆ ਪ੍ਰਾਪਰਟੀ।
ਕਿਹੜੀ ਕਿਹੜੀ ਪ੍ਰਾਪਰਟੀ?
ਬਾਅਦ ਚ ਇਹਨਾਂ ਨੇ ਬੜਾ ਕੁਝ ਚੇਂਜ ਕੀਤਾ। ਆ ਜਿਹੜੀ ਜੀ ਕਲੋਨੀ ਸੀਲ ਹੋਈ ਹੈ।
ਭਾਈ ਸਾਲੋ ਵਾਲੀ?
ਹਾਂਜੀ।
ਅੱਛਾ ਜੀ।
ਬੀਬਾ ਜੀ ਹੁਣ ਜਵਾਬ ਤੇ ਹਜੇ ਬਹੁਤ ਕੁਝ ਇਹਦੇ ਚ ਆਉਣਾ ਜੀ, ਕੱਲੇ ਬੀਬਾ ਜੀ ਨਹੀਂ, ਬੜੇ ਹੋਰ ਮਗਰਮੱਛ ਆਉਣੇ ਆ। ਤੁਸੀਂ ਮਜੀਠੇ ਹਲਕੇ ਦਾ ਹੀ ਦੇਖ ਲਓ, ਹੁਣ ਤੱਕ ਸਾਡੇ ਪਰਿਵਾਰ ਤੋਂ ਇਲਾਵਾ ਜਿੰਨੇ ਵੀ ਆ, ਕੋਈ ਪੀਏ ਹੁੰਦਾ ਸੀ ਕਿਸੇ ਦਾ, ਕੋਈ ਕਿਸੇ ਦਾ ਕੁਛ ਹੁੰਦਾ ਸੀ, ਕੋਈ ਕਿਸੇ ਦਾ ਕੁਛ ਹੁੰਦਾ ਸੀਗਾ, ਸਾਰਿਆਂ ਦੀ ਕਿੰਨੇ ਅਰਬਾਂ ਖਰਬਾਂ ਦੀ ਜਾਇਦਾਦ ਬਣ ਗਈ। ਕਿੱਥੋਂ ਬਣ ਗਈ?
ਹਜੇ ਸਾਰਾ ਆ ਜਿੱਦਣ ਫਾਈਲ ਖੁੱਲੀਆਂ ਨਾ ਸਾਰੀਆਂ ਫਾਈਲਾਂ, ਬੜੇ ਮਗਰਮੱਛ ਆਉਣੇ ਆ ਵਿੱਚ। ਆ ਪੀਲਾ ਪੰਜਾ ਕਿਹਾ ਸੀਗਾ ਨਾ ਕਿ ਵੱਡਿਆਂ ਦੇ ਵੀ ਚੱਲੂਗਾ, ਤੇ ਅੱਜ ਇਹਨਾਂ ਨੂੰ ਦੁੱਖ ਕਿਉਂ ਲੱਗਣ ਦਿਆ? ਆ ਕਾਂਗਰਸੀਆਂ ਨੂੰ ਕਾਹਦਾ ਦੁੱਖ ਲੱਗਣ ਦਿਆ ਜੀ? ਉਦਾਂ ਕਹਿੰਦੇ ਸੀ ਕਿ ਵੱਡੇ ਮਗਰਮੱਛ ਨਹੀਂ ਫੜਦੇ, ਹੁਣ ਵੱਡਾ ਮਗਰਮੱਛ ਇਹਨਾਂ ਦਾ ਚਹੇਤਾ ਭਰਾ ਫੜਿਆ ਵਾ ਤੇ ਇਹਨਾਂ ਨੂੰ ਬੜਾ ਦੁੱਖ ਲੱਗਣ ਦਿਆ। ਆਪਸ ਚ ਮਿਲੇ ਆ ਇਸ ਲਈ ਨਾ, ਇਹਨਾਂ ਦੇ ਦੋ ਅਹ, ਜਿਹੜੀ ਦੋਗਲੀ ਰਾਜ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਸਭ ਤੋਂ ਪਹਿਲਾਂ ਤੇ ਆਪਣੇ ਪ੍ਰੈਸ ਵਾਲੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਸਾਡੀ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਹੋਏ ਆ। ਅੱਜ ਸਾਡਾ ਇੱਥੇ ਪ੍ਰੈਸ ਕਾਨਫਰੰਸ ਦਾ ਮੁੱਖ ਵਿਸ਼ਾ ਆ ਜਿਹੜਾ ਵਿਜੀਲੈਂਸ ਵੱਲੋਂ ਬਿਕਰਮ ਸਿੰਘ ਮਜੀਠੀਏ ਦਾ ਘਰੇ ਛਾਪਾਮਾਰੀ ਹੋਈ ਆ ਤੇ ਉਹਦੇ ਟਿਕਾਣਿਆਂ ਤੇ ਛਾਪਾਮਾਰੀ ਹੋਈ ਆ। ਤੇ ਬੀਬਾ ਜੀ ਜਿਹੜੇ ਐਮਐਲਏ ਆ ਇਸ ਟਾਈਮ ਤੇ ਮਜੀਠੇ ਦੇ, ਉਹ ਕਹਿ ਰਹੇ ਆ ਕਿ ਨਜਾਇਜ਼ ਹੋ ਰਿਹਾ ਸਾਡੇ ਨਾਲ। ਮੈਂ ਬੀਬਾ ਜੀ ਨੂੰ ਤੇ ਬਾਕੀਆਂ ਨੂੰ ਆਹ ਕਹਿਣਾ ਚਾਹੂੰਗਾ, ਨਜਾਇਜ਼ ਅਸੀਂ ਨਹੀਂ, ਨਾ ਕੋਈ ਕਿਸੇ ਸਰਕਾਰ ਨੇ ਇਹਦੇ ਨਾਲ ਕੀਤਾ ਵਾ। ਇਹਨੂੰ ਪਹਿਲਾਂ ਪੁੱਛਿਆ ਜਾਵੇ ਜਿੱਦਣ ਆਇਆ ਸੀ ਕਿਹੜੀ ਗੱਡੀ ਤੇ ਆਇਆ ਸੀਗਾ। ਇਹਨੂੰ ਪੰਦਰਾਂ ਦਿਨਾਂ ਬਾਅਦ ਡੇਢ ਤੋਂ ਦੋ ਲੱਖ ਰੁਪਈਆ ਇਹਦਾ ਕਿਹੜਾ ਕਜ਼ਨ ਭੇਜਦਾ ਸੀਗਾ ਜਿਹਦੇ ਨਾਲ ਇਹਦਾ ਖਰਚਾ ਚੱਲਦਾ ਸੀਗਾ। ਤੇ ਨਜਾਇਜ਼ ਪਰਚੇ ਦੀ ਜੇ ਗੱਲ ਕਰਦਾ ਆ, ਸਾਡੇ ਪਰਿਵਾਰ ਤੇ ਖੁਦ ਚੌਦਾਂ ਤੋਂ ਪੰਦਰਾਂ ਜਣਿਆਂ ਦੇ ਪਰਚੇ ਕੀਤੇ ਆ ਨਜਾਇਜ਼। ਮੈਂ ਉਹ ਨਜਾਇਜ਼ ਪਰਚੇ ਕਰਕੇ ਸੱਤ ਤੋਂ ਅੱਠ ਮਹੀਨੇ ਜੇਲ੍ਹ ਵੇਖੀ ਹੈ। ਇਸੇ ਤਰ੍ਹਾਂ ਸਾਡੇ ਪਰਿਵਾਰ ਦੇ ਹੋਰ ਵੀ ਮੈਂਬਰਾਂ ਵੇਖੀ ਹੈ। ਏਦਾਂ ਹੀ ਸਾਡੇ ਬਲਵਿੰਦਰ ਸਿੰਘ ਮਡਰੀ ਆ, ਉਹਨਾਂ ਤੇ ਨਜਾਇਜ਼ ਗਿਆਰਾਂ ਪਰਚੇ ਹੋਏ, ਕੋਈ ਦਿੱਲੀ, ਦੋ ਫਿਰੋਜ਼ਪੁਰ, ਇੱਕ ਫਾਜ਼ਿਲਕੇ, ਸੱਤ ਅੰਮ੍ਰਿਤਸਰ। ਇੱਥੋਂ ਤੱਕ ਕਿ ਇਹਨੇ ਲੇਡੀਜ਼ ਤੱਕ ਨਹੀਂ ਛੱਡੇ ਜਿਨ੍ਹਾਂ ਤੇ ਨਜਾਇਜ਼ ਪਰਚੇ ਨਾ ਕੀਤੇ ਹੋਣ। ਉਹਨਾਂ ਦੇ ਵਾਈਫ ਤੇ ਵੀ ਕੀਤੇ, ਹੋਰ ਸਾਡੇ ਹਲਕੇ ਦੇ ਬਹੁਤ ਲੇਡੀਜ਼ ਆ ਜਿਨ੍ਹਾਂ ਤੇ ਨਜਾਇਜ਼ ਪਰਚੇ ਕੀਤੇ ਗਏ, ਨਜਾਇਜ਼ ਜਿਨ੍ਹਾਂ ਦੀਆਂ ਪ੍ਰਾਪਰਟੀਆਂ ਦੱਬੀਆਂ ਗਈਆਂ। ਤੇ ਆਹ ਗੱਲਾਂ ਅੱਜ ਕਰ ਰਹੇ ਆ ਕਿ ਨਜਾਇਜ਼ ਪਰਚਿਆਂ ਦੀ। ਹੁਣ ਇੱਥੇ ਆ ਮੇਰੇ ਕੋਲ ਕਾਫੀ ਪੇਪਰ ਹੈ, ਮੈਂ ਤੁਹਾਡੇ ਮੀਡੀਆ ਨੂੰ ਆ ਮੁਹੱਈਆ ਵੀ ਕਰਾ ਦੂੰਗਾ। ਆ ਜਿਵੇਂ ਰਿਪੋਰਟ ਹੈ ਪੁਲਿਸ ਦੀ ਜੋ ਸਾਡੇ ਤੇ ਨਜਾਇਜ਼ ਪਰਚੇ ਹੋਏ ਸੀਗੇ, ਜਿਹਦੇ ਬਾਰੇ ਆ ਕਹਿੰਦਾ ਵਾ ਕਿ ਮੈਨੂੰ ਜੀ ਮੇਰੀ ਸਿਕਿਉਰਿਟੀ ਲੈ ਲਈ, ਮੈਨੂੰ ਥ੍ਰੈਟ ਆ। ਦੱਸੋ ਇਹਨੂੰ ਥ੍ਰੈਟ ਕਾਹਦਾ ਆ? ਗੈਂਗਸਟਰ ਤੇ ਇਹਨੇ ਪਾਲੇ ਆ, ਥ੍ਰੈਟ ਤੇ ਸਾਨੂੰ ਆ, ਥ੍ਰੈਟ ਕਾਲ ਆਏ ਆ। ਆ ਜੀ ਐਸਐਚਓ ਸਾਹਿਬ ਦੀ ਸਟੈਂਪ ਹੈ, ਐਸਐਚਓ ਸਾਹਿਬ ਦੇ ਸਾਈਨ ਹੈ ਬਕਾਇਦਾ। ਆ ਐਫ ਆਈ ਆਰ ਆ, ਮੇਰੇ ਤੇ ਫਾਇਰਿੰਗ ਹੋਈ ਸੀਗੀ, ਤਿੰਨ ਸੌ ਸੱਤ ਦਾ ਪਰਚਾ ਆ, ਨਜਾਇਜ਼ ਅਸਲੇ ਦਾ ਪਰਚਾ ਆ। ਐਫ ਆਈ ਆਰ ਦੇ ਆ ਸਾਰੀਆਂ ਖਬਰਾਂ ਆ, ਜਿੰਨੀਆਂ ਕਹੋਗੇ ਸਾਰਾ ਕੁਛ ਆ। ਆ ਹਮਲਾਵਰ ਆ, ਠੀਕ ਹੈ। ਆ ਗੱਲਾਂ ਤੇ ਕਰਨੀਆਂ ਜਾਣਦੇ ਆ, ਪਰ ਗੱਲ ਉਹੀ ਆ ਕਿ ਆਪਣੀ ਪੀੜ੍ਹੀ ਥੱਲੇ ਸੋਟਾ ਨਹੀਂ ਮਾਰ ਕੇ ਵੇਖਦੇ। ਹੁਣ ਜੇ ਫਸਿਆ ਵਾ ਅਸਲੀਅਤ ਦੇ ਵਿੱਚ, ਜੋ ਇਹਨੇ ਕੀਤਾ ਵਾ ਅੱਜ ਤੱਕ, ਉਹ ਇਹਦਾ ਸਾਹਮਣੇ ਆ ਰਿਹਾ ਵਾ। ਤੁਸੀਂ ਦੱਸ ਦਿਓ ਕਿ ਕਿੰਨੀ ਕੁ ਪ੍ਰਾਪਰਟੀ ਹੈ ਇਹਦੇ ਕੋਲ ਤੇ ਅੱਜ ਦੀ ਡੇਟ 'ਚ ਕੀ ਕੁਛ ਹੈ ਇਹਦੇ ਕੋਲ। ਬਸ ਪ੍ਰਾਪਰਟੀ ਇਹਦੀ ਇੱਕੋ ਚੀਜ਼ ਕਰਕੇ ਬਣ ਗਈ ਕਿ ਇਹ ਸੁਖਬੀਰ ਸਿੰਘ ਬਾਦਲ ਦਾ ਸਾਲਾ ਹੈ ਕਿ ਹਰਸਿਮਰਤ ਕੌਰ ਬਾਦਲ ਦਾ ਭਰਾ ਹੈ। ਸਾਡੀਆਂ ਤੇ ਉਨੀ ਜੋ ਜੱਦੀ ਜਾਇਦਾਦ ਸੀਗੀ ਉਹ ਹੀ ਆ। ਤੁਸੀਂ ਹੁਣ ਵੀ ਘਰ ਆਏ ਜੇ, ਦੇਖਿਆ ਇੱਕ ਫਲੋਰ ਦਾ ਘਰ ਆ, ਨਾ ਕੋਈ ਕੋਠੀਆਂ ਵਾ ਸਾਡੇ, ਨਾ ਉਹੋ ਜਿਹਾ ਵਾ, ਨਾ ਸਾਡੇ ਕੋਲ ਜੀ ਹਫ਼ਤੇ ਬਾਅਦ ਅਸੀਂ ਗੱਡੀਆਂ ਬਦਲਦੇ ਆ। ਅਸੀਂ ਜਿਹੜੀ ਗੱਡੀ ਲੈਂਦੇ ਆ, ਸਾਡਾ ਪੈਟਰੋਲ ਪੰਪ ਆ, ਉਹ ਤੋਂ ਕਿਸ਼ਤ ਜਾਂਦੀ ਆ, ਜਾ ਕੇ ਤੁਸੀਂ ਚੈੱਕ ਕਰ ਸਕਦੇ ਜੀ। ਠੀਕ ਹੈ ਜੀ। ਅਸੀਂ ਕੋਈ ਅੱਜ ਤੱਕ ਨਾ ਇਹਨਾਂ ਵਾਂਗੂ ਨਜਾਇਜ਼ ਕੀਤੀ ਆ, ਨਾ ਗਾਂਹ ਕਰਨੀ ਆ, ਨਾ ਨਜਾਇਜ਼ ਨਸ਼ੇ ਵਾਲੇ ਦੀ ਸਿਫਾਰਸ਼ ਕੀਤੀ ਆ, ਨਾ ਉਹ ਕਰਨੀ ਆ, ਨਾ ਅਸੀਂ ਨਜਾਇਜ਼ ਪਰਚੇ ਕਰਾਏ ਆ ਤੇ ਨਾ ਉਹ ਕਰਾਉਣੇ ਆ। ਬਾਕੀ ਤੁਸੀਂ ਭਲੇ ਭਾਂਤ ਜਾਣਦੇ ਹੋ ਕਿ ਮਜੀਠੇ ਹਲਕੇ 'ਚ ਕੀ ਚੱਲਦਾ ਰਿਹਾ ਦਸ ਸਾਲ ਜਦੋਂ ਇਹਦੀ ਸਰਕਾਰ ਸੀਗੀ। ਤੇ ਜੇ ਤੁਹਾਡੇ ਕੋਈ ਸਵਾਲ ਨੇ, ਤੁਸੀਂ ਜ਼ਰੂਰ ਕਰ ਸਕਦੇ ਹੋ।